ਪਾਸ ਪੰਜਾਬ, ਮੈਂ ਇੱਕ ਤੁਹਾਡਾ ਬੇਰੁਜ਼ਗਾਰ ਸਾਥੀ। ਅੱਜ ਅਸੀਂ ਅਬੋਹਰ ਏਰੀਏ ਦੇ ਜੋ ਨਾਲ ਲੱਗੇ ਲੱਗਦੇ ਪਿੰਡ ਨਿਹਾਲ ਖੇੜਾ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਕੁਝ ਸਾਥੀ ਆਪਣੇ ਬੇਰੁਜ਼ਗਾਰ ਇਕੱਠੇ ਹੋਏ ਸੀ। ਇਹ ਮਸਲਾ ਹੈ ਸਿਰਫ ਇੱਕ ਆਪਾਂ ਵਧੀਆ ਭਰਤੀ ਲੈਣ ਦਾ, ਜਿਹਦੇ ਵਿੱਚ ਆਪਣੀਆਂ ਕੁਝ ਸ਼ਰਤਾਂ ਨੇ, ਸਾਰੇ ਵਿਸ਼ਿਆਂ ਦੀ ਭਰਤੀ ਅਤੇ ਜਿਹੜੀ ਪਚਵੰਜਾ ਪਰਸੈਂਟ ਰੱਦ ਕਰਾਉਣ ਦੀ ਹੈ। ਅੱਜ ਇਹਨਾਂ ਸਾਥੀਆਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਇਹਨਾਂ ਸਾਰੇ ਸਾਥੀਆਂ ਨੇ ਤੇਰਾਂ ਤਰੀਕ ਦਾ ਜੋ ਧਰਨਾ ਅਨਾਉਂਸ ਕੀਤਾ ਗਿਆ ਹੈ, ਉਹਦੇ ਵਿੱਚ ਸਾਥ ਦੇਣ ਦਾ ਆਪਾਂ ਨੂੰ ਪੂਰਾ ਭਰੋਸਾ ਜਤਾਇਆ ਗਿਆ। ਸਾਥੀਓ, ਇਹਨਾਂ ਦੇਖੋ, ਇਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰਾ ਕੈਡਰ ਹੈ। ਅੱਜ ਇਸ ਪਿੰਡ ਦੇ ਵਿੱਚ ਇਕੱਠੇ ਹੋਏ ਆ। ਇਸੇ ਤਰ੍ਹਾਂ ਹੀ ਤੁਸੀਂ ਆਪਣਾ ਸੰਘਰਸ਼ ਨੂੰ ਮਜ਼ਬੂਤ ਬਣਾਓ। ਸਰਕਾਰ ਨੂੰ ਆਪਾਂ ਨੂੰ ਜਗਾਉਣਾ ਪੈਣਾ ਹੈ, ਕਿਉਂਕਿ ਸਰਕਾਰ ਸੁੱਤੀ ਪਈ ਹੈ ਤਿੰਨ ਸਾਲ ਤੋਂ। ਸਰਕਾਰ ਦੇ ਚੰਦ ਦਿਨ ਰਹਿ ਗਏ। ਤੁਹਾਨੂੰ ਥੋੜੇ ਦਿਨ ਪਹਿਲਾਂ ਹੀ ਹਰਜੋਤ ਬੈਂਸ ਜੀ ਦਾ ਬਿਆਨ ਆਇਆ ਸੀਗਾ, ਅਸੀਂ ਭਰਤੀ ਕਰਨ ਜਾ ਰਹੇ ਹਾਂ। ਉਹਦੇ ਡਰ ਹੈਗਾ, ਆਨੰਦਪੁਰ ਧਰਨਾ ਲੱਗੇਗਾ, ਮੇਰੇ ਇਲਾਕੇ ਦੇ ਵਿੱਚ ਕੈਡਰ ਆਊਗਾ, ਲੋਕ ਪ੍ਰਸ਼ਨ ਪੁੱਛਣਗੇ, ਹਾਂਜੀ ਆ ਕਿਉਂ ਆਏ ਨੇ? ਉਹਨਾਂ ਨੂੰ ਪਤਾ ਹੈ ਵੀ ਇਹ ਕੀ ਧਰਨਾ ਲਾਣ ਆਏ ਨੇ, ਇਹ ਆਪਦਾ ਰੁਜ਼ਗਾਰ ਮੰਗਣ ਆਏ ਨੇ। ਸਾਥੀਓ, ਉਹ ਬਿਆਨ ਉਸ ਦਾ ਝੂਠਾ ਹੈ। ਸਿਰਫ ਉਸ ਦਾ ਬਿਆਨ ਇਸ ਕਰਕੇ ਆਇਆ ਹੈ ਵੀ ਇਹਨਾਂ ਨੂੰ ਘਰਾਂ ਦੇ ਵਿੱਚ ਹੀ ਡੱਕਿਆ ਜਾਵੇ, ਇਹ ਫਿਰ ਲਾਇਬ੍ਰੇਰੀਆਂ 'ਚ ਬੈਠ ਜਾਣ। ਸਾਥੀਓ, ਇਹ ਸਿਰਫ ਝੂਠ ਹੈ। ਇਕੱਠੇ ਹੋ, ਯੂਨੀਅਨ ਦਾ ਸਾਥ ਦਿਓ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰੋ, ਆਪਣਾ ਸੰਘਰਸ਼ ਤੇਜ਼ ਕਰੋ, ਜਿਸ ਦੇ ਨਾਲ ਸਰਕਾਰ ਨੂੰ ਨਿਖੇਧੀ ਕੀਤੀ ਜਾਵੇ ਤੇ ਆਪਣੀ ਜਲਦ ਤੋਂ ਜਲਦ ਕੀ ਹੈ ਭਰਤੀ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਮੰਗ ਸਾਂਝੀ ਹੋਵੇਗੀ, ਤੁਹਾਡੀ ਮੰਗ ਸਾਰਿਆਂ ਦੀ ਸਾਂਝੀ ਹੋਵੇਗੀ, ਸੰਘਰਸ਼ ਸਾਂਝਾ ਹੈ, ਪੋਸਟਾਂ ਸਾਰਿਆਂ ਦੀ ਆਣਗੀਆਂ। ਤਾਂ ਧੰਨਵਾਦ ਸਾਥੀਓ, ਅੱਜ ਜਿਹੜੇ ਇੱਥੇ ਪਹੁੰਚੇ ਇਹਨਾਂ ਦਾ ਅਸੀਂ ਦੇ- ਤਹਿ ਦਿਲ ਨਾਲ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ, ਸ- ਸਰਕਾਰ ਦੀ ਨਿਖੇਧੀ ਇਸੇ ਤਰ੍ਹਾਂ ਜਾਰੀ ਰਹੇਗੀ। ਧੰਨਵਾਦ ਸਾਥੀਓ।